ਇੱਕ ਗੱਲ ਇਹ ਆਮ ਚਰਚਾ ਦੇ ਵਿੱਚ ਹੈਗੀ ਆ, ਜਿੰਨੇ ਸਾਹ ਕਿਸੇ ਨੂੰ ਦਿੱਤੇ ਗਏ ਆ, ਓਨੇ ਸਾਹ ਹੀ ਭੁਗਤ ਕੇ ਉਸ ਵਿਅਕਤੀ ਨੇ ਚਲਾ ਜਾਣਾ ਹੈ। ਜਿਹੜੀ ਖਬਰ ਅਸੀਂ ਤੁਹਾਨੂੰ ਹੁਣ ਦਿਖਾਉਣ ਲੱਗੇ ਆ, ਤਸਵੀਰਾਂ ਦੇ ਵਿੱਚ, ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ, ਜਿਹੜਾ ਨੌਜਵਾਨ ਕ੍ਰਿਕਟ ਖੇਡ ਰਿਹਾ ਹਲਕਾ GURUHARSAHAI ਕੀ, GURUHARSAHAI ਦਾ ਹੀ ਵਾਸੀ ਹੈ। GURUHARSAHAI ਪਾਲ ਸਿਨੇਮੇ ਦੇ ਪਿੱਛੇ ਹਰ ਐਤਵਾਰ ਮੈਚ ਹੁੰਦਾ ਹੈ ਤੇ ਅੱਜ ਵੀ GURUHARSAHAI ਵੱਲੋਂ ਜਿਹੜਾ ਨੌਜਵਾਨ ਹਰਜੀਤ ਸਿੰਘ ਬੈਟਿੰਗ ਕਰ ਰਿਹਾ, ਇਸ ਨੌਜਵਾਨ ਨੂੰ ਇਹ ਨਹੀਂ ਪਤਾ ਸੀ ਕਿ ਮੇਰਾ ਇਹ ਜ਼ਿੰਦਗੀ ਦਾ ਇਸ ਗੇਂਦ ਨੂੰ ਮਾਰਿਆ ਆਖਰੀ ਛੱਕਾ ਹੋਊਗਾ। ਹਰਜੀਤ ਸਿੰਘ GURUHARSAHAI ਵੱਲੋਂ ਬੈਟਿੰਗ ਕਰ ਰਿਹਾ ਸੀ ਤਾਂ ਹਰਜੀਤ ਸਿੰਘ ਜਦੋਂ ਹੀ ਛੱਕਾ ਮਾਰਦਾ ਹੈ ਤਾਂ ਛੱਕਾ ਮਾਰਦਿਆਂ ਸਾਰ ਹੀ ਉਸ ਦੀ ਮੌਤ ਹੋ ਜਾਂਦੀ ਹੈ, ਉਸ ਨੂੰ ਕੁਝ ਹੁੰਦਾ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿੰਨੇ ਸਵਾਸ ਉਹ ਲੈ ਕੇ ਆਇਆ ਸੀ, ਇਸੇ ਹੀ ਮੌਤ ਚਲਾ ਗਿਆ ਹਰਜੀਤ ਸਿੰਘ ਖੇਡਦਾ ਹੋਇਆ। ਕ੍ਰਿਕਟ ਦੇ ਨਾਲ ਪ੍ਰੇਮ ਸੀ। ਉਸ ਦੇ ਇੱਕ ਸਾਥੀ ਵੀ ਨੇ ਰਚਿਤ ਹੋਰੀ, ਰਚਿਤ ਸੋਢੀ ਹੋਰੀ, ਉਹਨਾਂ ਦੀ ਟੀਮ ਹੈ। ਰਚਿਤ ਨਾਲ ਗੱਲ ਕਰ ਲੈਂਦੇ ਹਾਂ। ਰਚਿਤ, ਕੀ ਹੋਇਆ ਜਿਹੜੀ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ? ਤੁਹਾਡਾ ਦੋਸਤ ਸੀ, ਤੁਹਾਡੀ ਟੀਮ ਦਾ ਮੈਂਬਰ ਸੀ।
ਇਹ ਜੀ ਫਸਟ ਆਫ ਆਲ ਜੀ ਮੈਚ ਚੱਲ ਰਿਹਾ ਸੀ ਫਾਈਨਲ ਹਾਮਦ ਤੇ GURUHARSAHAI ਦਾ ਜੀ।
ਜੀ।
ਇਹ ਬੈਟਿੰਗ ਕਰ ਰਿਹਾ ਸੀ ਤੇ ਬਹੁਤ ਤਗੜਾ ਤੇ ਸਾਡਾ ਆਲਰਾਊਂਡਰ ਪਲੇਅਰ ਸੀ। ਇਹ ਬੈਟਿੰਗ ਕਰਕੇ ਜਦੋਂ ਇਹਨੇ ਛੱਕਾ ਮਾਰਿਆ, ਛੱਕਾ ਮਾਰ ਕੇ ਦੂਸਰੇ ਐਂਡ ਤੇ ਆਪਦੇ ਬੈਟਸਮੈਨ ਨੂੰ ਮਿਲਣ ਜਾ ਰਿਹਾ ਤੇ ਮਿਲਦੇ ਮਿਲਦੇ ਤਾਂ ਬਸ ਇਹ ਕਹਿੰਦਾ ਮੈਨੂੰ ਨਾ ਯਾਰ ਗਰਮੀ ਲੱਗ ਰਹੀ ਹੈ ਤੇ ਮੁੰਡਾ ਕਹਿੰਦਾ ਬੈਠ ਜਾ, ਵੈਲ ਬੈਟਿੰਗ। ਇੱਥੇ ਇੰਨੀ ਹੀ ਗੱਲ ਹੋਈ ਤੇ ਉੱਥੇ ਹੀ ਬੈਟਿੰਗ ਕਰਦਾ ਇਹ ਡਿੱਗ ਪੈਂਦਾ। ਅਸੀਂ ਦਵਾ ਦਵ ਆਉਂਦੇ ਆ, ਇਹਦੇ ਵੇਖਦੇ ਆ ਤੇ ਇਹ ਸਾਹ ਨਹੀਂ ਲੈ ਰਿਹਾ। ਇੱਕ ਸਾਡੇ ਚ ਡਾਕਟਰ ਸੀ, ਉਹ ਕਹਿੰਦਾ ਸ਼ਾਇਦ ਦੰਦਲ ਪੈ ਗਈ। ਅਸੀਂ ਪਾਣੀ ਲਿਆਂਦਾ, ਫਿਰ ਮੈਂ ਤੇ ਮੂੰਹ ਨਾਲ ਇਹਨੂੰ ਸਾਹ ਦਿੱਤਾ। ਅਸੀਂ 2-3 ਮਿੰਟਾਂ 'ਚ ਅਸੀਂ ਇਹਨੂੰ 5 ਮਿੰਟਾਂ 'ਚ ਬਾਂਸਲ ਹਸਪੀਟਲ ਲੈ ਗਏ। ਜਿਨ੍ਹਾਂ ਨੇ ਅਸੀਂ ਹਸਪੀਟਲ ਲੈ ਗਏ, ਡਾਕਟਰ ਸਾਹਿਬ ਆਏ, ਉਹਨਾਂ ਨੇ ਸਾਨੂੰ ਕਿਹਾ ਕਿ ਇਹਨਾਂ ਦੇ ਸਵਾਸ ਪੂਰੇ ਹੋ ਚੁੱਕੇ ਨੇ। ਬਸ ਚੰਦ ਘੰਟਿਆਂ ਦੇ, ਚੰਦ ਮਿੰਟਾਂ ਦੀ ਖੇਡ ਸੀ, ਹੱਥਾਂ 'ਚ ਖੇਡਦਾ ਸਾਡਾ ਛੋਟਾ ਭਰਾ। ਸਾਨੂੰ ਨਹੀਂ ਪਤਾ ਸੀ ਸਾਡਾ ਪਲੇਅਰ ਜਿਹੜਾ ਜਿਹਨੇ ਆਪਦਾ ਨਾਮ ਕਮਾਇਆ ਸੀ ਤੇ ਐਵੇਂ ਚਲਾ ਜਾਣਾ ਜੀ। ਸਾਡੇ ਹੱਥਾਂ 'ਚ ਸਾਡਾ ਭਰਾ ਸੀ, ਸਾਡਾ ਪੁੱਤਰ ਸੀ, ਸਾਨੂੰ ਨਹੀਂ ਪਤਾ ਸੀ ਕਿ ਸਾਨੂੰ ਐਡਾ ਵੱਡਾ ਧੱਕਾ ਦੇ ਜਾਣਾ ਜੀ। ਸਪੈਸ਼ਲ ਲੁਧਿਆਣੇ ਤੋਂ ਆਇਆ ਜੀ, ਕਹਿੰਦਾ ਜੀ ਮੈਂ ਮੈਚ ਖੇਡਣਾ ਫਾਈਨਲ ਹੈ ਜੀ। ਇਹਨੂੰ ਰੋਕਿਆ ਵੀ ਸੀ ਕਿ ਚੱਲਣਾ ਫਾਈਨਲ ਮੈਚ ਹੈ, ਪਰ ਕਹਿੰਦਾ ਨਹੀਂ, ਮੈਨੂੰ ਕ੍ਰਿਕਟ ਨਾਲ ਪ੍ਰੇਮ ਹੈ, ਤੇ ਕ੍ਰਿਕਟ ਨਹੀਂ, ਕ੍ਰਿਕਟ ਨੂੰ ਕਰਕੇ ਹੀ ਇਹਨੂੰ ਕ੍ਰਿਕਟ 'ਚ ਚਲਾ ਗਿਆ ਜੀ।
ਹਰਜੀਤ ਤੁਹਾਡੀ ਟੀਮ ਦਾ ਚੰਗਾ ਖਿਡਾਰੀ ਸੀ ਤੇ ਇਹ ਲੁਧਿਆਣਾ ਕਿੱਦਾਂ ਸ਼ਿਫਟ ਸੀ ਕਿ?
ਨਹੀਂ ਜੀ, ਲੁਧਿਆਣਾ ਕਿਸੇ ਕੰਮ ਗਿਆ ਸੀ ਘਰ ਦੇ ਜੀ।
ਜੀ।
ਤੇ ਫਾਈਨਲ ਮੈਚ ਸੀ ਅੱਜ ਸਾਡਾ ਮਾਲਮ ਦੇ ਨਾਲ।
ਠੀਕ ਹੈ।
ਤੇ ਉੱਥੇ ਅਸੀਂ ਇਹਨੂੰ ਕਿਹਾ ਸੀ ਚੱਲ ਰਹਿਣ ਦੋ, ਕਿਉਂਕਿ ਚੰਗਾ ਪਲੇਅਰ ਸੀ ਉਹਦੇ ਕਰਕੇ। ਇਹ ਕਹਿੰਦਾ ਨਹੀਂ, ਮੈਨੂੰ ਟੀਮ ਨੂੰ ਮੇਰੀ ਲੋੜ ਹੈ, ਮੈਂ ਆ ਰਿਹਾ। ਅਸੀਂ ਇਹਨੂੰ ਕਿਹਾ ਵੀ ਸੀ ਚੱਲ ਤੂੰ ਵੇਟ ਕਰ, ਕੋਈ ਗੱਲ ਨਹੀਂ, ਇਸ ਸੀਰੀਜ਼ ਨਹੀਂ ਅਗਲੀ ਸੀਰੀਜ਼ ਸੀ। ਕਹਿੰਦਾ ਨਹੀਂ, ਮੈਂ ਆ ਗਿਆ। 6:30 ਪੂਰੇ ਗਰਾਊਂਡ 'ਚ ਆ ਕੇ ਤੇ ਇਹਨੇ ਲਲਕਾਰਾ ਮਾਰਿਆ ਜਿਵੇਂ ਕਿ ਆ ਲਓ ਜੀ ਮੈਂ ਆ ਗਿਆ, ਤੁਹਾਨੂੰ ਮੈਂ ਕਿਹਾ ਸੀ 6:30 ਆ ਜਾਵਾਂਗਾ, ਅਸੀਂ ਹੱਸਦੇ ਵੀ ਰਹੇ ਹਾਂ। ਬਸ ਉਸ ਤੋਂ ਸਾਨੂੰ ਨਹੀਂ ਪਤਾ ਸੀ ਉਹੀ ਹਾਸਾ ਸਾਡਾ ਤੇ ਲਾਸਟ ਹਾਸਾ ਸੀ ਜੀ।
ਅੱਛਾ, ਕਿੰਨੇ ਰਨ ਬਣਾ ਕੇ ਆਊਟ ਹੋਇਆ?
ਇਹ ਜੀ 21 ਗੇਂਦਾਂ ਚੋਂ 49 ਰਨ ਮਾਰੇ ਜੀ, 21 ਜਾਂ 22 ਗੇਂਦਾਂ 'ਚ ਇਹਨਾਂ ਨੇ 49 ਰਨ ਮਾਰੇ ਨੇ ਜੀ। ਤੇ ਬੈਟਿੰਗ ਇੰਜ ਕਰ ਰਿਹਾ ਸੀ ਜੀ ਜਿਵੇਂ ਕਿ ਪਤਾ ਨਹੀਂ ਕਿੰਨਾ ਕੁ ਅੱਕਿਆ ਹੋਇਆ ਸੀ, ਤੇ ਜਿਹੜੀ ਬਾਲ ਆ ਰਿਹਾ ਸੀ ਚੌਕਾ ਛੱਕਾ, ਚੌਕਾ ਛੱਕਾ, ਗਰਾਊਂਡ ਤੋਂ ਬਾਹਰ ਹੀ ਜੀ ਹਰ। ਇਹ ਸਾਡਾ ਲਾਈਵ ਮੈਚ ਵੀ ਚੱਲਿਆ ਸੀ ਜੀ, ਉਹਦੀ ਅਸੀਂ ਤੁਹਾਨੂੰ ਕਲਿੱਪ ਬਣਾ ਕੇ ਭੇਜੀ ਹੈ ਜੀ।
ਹਾਂ, ਜਿਹੜੀ ਵੀਡੀਓ ਤੁਹਾਡੇ ਵੱਲੋਂ ਸਾਨੂੰ ਦਿੱਤੀ ਗਈ ਹੈ। ਅੱਛਾ, ਮੈਂ ਰਚਿਤ ਇਹ ਪੁੱਛਣਾ ਚਾਹੁੰਦਾ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਹਰਜੀਤ ਸਿੰਘ ਦੇ?
ਹਰਜੀਤ ਸਿੰਘ ਜੀ 8 ਸਾਲ ਦਾ ਬੱਚਾ ਹੈ ਜੀ ਮੁੰਡਾ। ਤੇ ਮੈਂ ਮਦਰ ਨੇ ਤੇ ਵਾਈਫ ਨੇ ਜੀ। ਪਿੱਛੇ ਜਿਹੇ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ ਹੈ ਜੀ। ਮਿਸਤਰੀ ਦਾ ਕੰਮ ਕਰਦਾ ਸੀ, ਕਾਰਪੈਂਟਰ ਦਾ ਜੀ।
ਬੜਾ ਵੱਡਾ ਘਾਟਾ ਜਿਹੜਾ ਹੈਗਾ ਤੁਹਾਨੂੰ ਖੇਡ ਜਗਤ ਵਿੱਚ ਵੀ ਹੈ ਤੇ ਪਰਿਵਾਰ ਨੂੰ ਵੀ ਵੱਡਾ
ਬਹੁਤ ਜੀ, ਬਹੁਤ ਜੀ, ਬਹੁਤ ਜ਼ਿਆਦਾ। ਸਾਨੂੰ ਆਪ ਨੂੰ ਵੀ ਅੱਜ ਅਜੇ ਤੱਕ ਨਹੀਂ ਸਮਝ ਆ ਰਹੀ ਕਿ ਸਾਡੇ ਨਾਲ ਹੋਇਆ ਕੀ ਹੈ ਜੀ। ਬੁਰਾ ਹਾਲ ਹੈ ਜੀ ਸਾਰੇ ਪਾਸੇ, ਸਮਝ ਨਹੀਂ ਆ ਰਹੀ ਕਿ ਜਿਹੜਾ ਕਿਸੇ ਤਰੀਕੇ ਦਾ ਬੱਚੇ 'ਚ ਐਬ ਹੈ ਨਹੀਂ ਜੀ, ਤੇ ਆਹ ਕੁਝ ਹੋ ਰਿਹਾ ਤੇ ਜ਼ਿੰਦਗੀ ਜਾ ਕਿੱਥੇ ਰਹੀ ਹੈ ਜੀ।
ਧੰਨਵਾਦ ਰਚਿਤ ਜੀ ਟਾਈਮ ਦੇਣ ਲਈ GURUHARSAHAI LIVE ਨੂੰ। ਦੇਖ ਸਕਦੇ ਹੋ ਜਿਹੜੀ ਵੀਡੀਓ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਉਸ ਵੀਡੀਓ ਨੂੰ ਦੇਖ ਕੇ ਵੀ ਤੁਹਾਡੀਆਂ ਅੱਖਾਂ ਦੇ ਵਿੱਚ ਵੀ ਰੋਣਾ ਆ ਜਾਣਾ ਹੈ। ਮਾਪਿਆਂ ਦਾ ਇੱਕ ਪੁੱਤ, ਇੱਕ ਖਿਡਾਰੀ ਬਾਹਰ ਗਿਆ ਹੋਇਆ ਸੀ ਲੁਧਿਆਣਾ ਤੇ ਉਸ ਨੂੰ ਅੱਜ ਇਸ ਗੱਲ ਦਾ ਪਤਾ ਸੀ ਕਿ ਸਾਡੀ ਟੀਮ ਦਾ ਅੱਜ ਫਾਈਨਲ ਮੈਚ ਹੈ। ਫਾਈਨਲ ਖੇਡਣ ਲਈ ਆਇਆ ਸੀ। ਜਦੋਂ ਹੀ ਗਰਾਊਂਡ ਦੇ ਵਿੱਚ ਆਉਂਦਾ ਹੈ, 6:30 ਵਜੇ ਦਾ ਸਮਾਂ ਦੱਸਿਆ ਜਾ ਰਿਹਾ, ਜਦੋਂ ਗਰਾਊਂਡ ਦੇ ਵਿੱਚ ਐਂਟਰੀ ਕਰ ਜਾਂਦਾ ਹੈ ਤੇ ਰਚਿਤ ਹੋਰੀ ਉਹਨਾਂ ਦੇ ਦੋਸਤ ਨੇ, ਉਹਨਾਂ ਦੀ ਟੀਮ ਤੋਂ ਨੇ, ਜਿਹੜੀ ਇਹ ਸਾਰੀ ਗੱਲਬਾਤ ਦੱਸ ਰਹੇ ਨੇ। ਕਹਿੰਦੇ ਆਉਂਦੇ ਸਾਰ ਹਰਜੀਤ ਜਦੋਂ ਕ੍ਰਿਕਟ ਖੇਡਣੀ ਸ਼ੁਰੂ ਕਰਦਾ ਹੈ ਤੇ ਆਉਂਦੇ ਸਾਰ ਚੌਕੇ ਛੱਕੇ ਤੋਂ ਬਗੈਰ ਗੱਲ ਹੀ ਕੱਟ ਨਹੀਂ ਹੁੰਦੀ। 21-22 ਗੇਂਦਾਂ ਦੇ ਵਿੱਚ 49 ਰਨ ਬਣਾ ਦਿੰਦਾ, ਇੱਕ ਰਨ 50 ਮਾਰਨ ਤੋਂ ਵੀ ਰਹਿ ਗਿਆ ਤੇ ਜ਼ਿੰਦਗੀ ਦੀ ਮੌਤ ਇਹ ਅੱਜ ਜਿਹੜਾ ਖਿਡਾਰੀ ਲਾਸਟ ਜਿਹੜਾ ਛੱਕਾ ਮਾਰ ਕੇ ਆਪਦੀ ਮੌਤ ਦੇ ਨੇੜੇ ਜਾ ਪਹੁੰਚਿਆ, ਜਿਸ ਕਰਕੇ ਇਸ ਨੌਜਵਾਨ ਦੀ, ਇਸ ਹਰਜੀਤ ਸਿੰਘ ਦੀ ਮੌਤ ਹੋ ਗਈ। ਮਾਪੇ ਪਿੱਛੇ ਰੋ ਰਹੇ ਨੇ, ਕੁਰਲਾ ਰਹੇ ਨੇ, ਪਰ ਇੱਕ ਹੋਣਹਾਰ ਖਿਡਾਰੀ, ਇੱਕ ਮਾਪਿਆਂ ਦਾ ਹੋਣਹਾਰ ਪੁੱਤਰ ਜਿਹੜਾ ਕ੍ਰਿਕਟ ਗਰਾਊਂਡ ਦੇ ਵਿੱਚ ਹੀ ਆਪਣੀ ਜ਼ਿੰਦਗੀ ਹਾਰ ਗਿਆ। ਗੇਮ ਖੇਡਦਾ ਖੇਡਦਾ ਜ਼ਿੰਦਗੀ ਦੀ ਗੇਮ ਜਿਹੜਾ ਉਹ ਹਾਰ ਗਿਆ ਹਰਜੀਤ ਸਿੰਘ। ਹਰਜੀਤ ਸਿੰਘ ਦੇ ਜਾਣ ਦੇ ਨਾਲ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। WhatsApp group, Facebook, ਵੱਖ-ਵੱਖ ਥਾਵਾਂ ਤੇ ਲੋਕ ਉਸ ਦੀ ਆਖਰੀ ਵੀਡੀਓ ਨੂੰ ਵੀ ਜਿਹੜਾ ਸ਼ੇਅਰ ਕਰ ਰਹੇ ਹੈਗੇ ਆ। ਵੀਡੀਓ ਅਸੀਂ ਤੁਹਾਨੂੰ ਨਾਲ ਸਕਰੀਨ ਤੇ ਵੀ ਦਿਖਾ ਰਹੇ ਹੈਗੇ ਆ। ਗੁਰੂ ਹਰਸਹਾਏ ਦੇ ਵਿੱਚ ਅੱਜ ਸਭ ਤੋਂ ਸਵੇਰ ਸਮੇਂ ਦੀ ਮਾੜੀ ਖਬਰ ਜਿਹੜੀ ਹੈ, ਸਾਡੀਆਂ ਵੀ ਅੱਖਾਂ ਇਸ ਖਬਰ ਨੂੰ ਕਰਦਿਆਂ ਹੋਇਆਂ ਨਮ ਹੋ ਰਹੀਆਂ ਨੇ, ਕਿਉਂਕਿ ਇੱਕ ਖਿਡਾਰੀ ਪੈਦਾ ਕਰਨ ਲਈ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਤੇ ਇਸ ਖਿਡਾਰੀ ਦਾ ਆਖਰੀ ਛੱਕਾ ਜ਼ਿੰਦਗੀ ਦਾ ਆਖਰੀ ਛੱਕਾ ਬਣ ਕੇ ਰਹਿ ਗਿਆ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।